ਇਹਦੀ ਫਿਟਿੰਗ ਆਈ ਹੈ, ਮੈਨੂੰ ਲੱਗਦਾ ਸਭ ਤੋਂ ਬੈਸਟ ਇਹਦੀ ਆਈ ਹੋਊਗੀ ਫਿਟਿੰਗ,
ਸਭ ਤੋਂ ਵਧੀਆ ਵੀਰੇ, ਸਭ ਤੋਂ ਬੈਸਟ ਚੀਜ਼ ਆ।
ਹਨਾ? ਕਿਉਂਕਿ ਇਹਨਾਂ ਨੇ ਇਹਨਾਂ ਨੇ ਹੋ ਸਕਦਾ ਸੋਚ ਕੇ ਹੀ ਆਪਦਾ tractor ਤਿਆਰ ਕੀਤਾ ਹੋਵੇ ਵੀ ਅਸੀਂ ਕੱਲ ਨੂੰ ac cabin ਕਰਨੇ ਆ,
ਹਾਂਜੀ ਹਾਂ ਹਾਂ ਕਿਉਂਕਿ John Deere ਦੇ ਯਾਰ ਵੱਡੇ ਮਾਡਲਾਂ ਦੇ ਵਿੱਚ ਆਲਮੋਸਟ ਆਪਾਂ ਦੇਖੀਏ ਆ ਹੀ ਰਹੇ ਆ, ਆ ਹੀ ਗਏ ਹਨਾ, ਪਰ ਉਹ ਰੇਂਜ ਬਹੁਤ ਉੱਪਰ ਚੱਲ ਜਾਂਦੀ ਹੈ।
ਆ ਆਈ ਗਏ ਆ ਤੇ ਵੀ ਉਸ। ਹਾਂਜੀ ਹਾਂਜੀ
ਕਸਟਮਰ ਖੁਦ ਕਹਿੰਦੇ ਨੇ ਆ ਕੇ ਵੀ ਕਿਤੇ ਨਾ ਕਿਤੇ ਜਾ ਕੇ ਵੀ ਰੇਟ ਇਹ ਚੀਜ਼ ਨੂੰ ਇਹ ਆਪਣੇ ਨਾਲ ਹਾਫ ਰੇਟ 'ਚ ਮਿਲ ਰਿਹਾ।
ਮੇਰੇ ਬਾਈ ਬਿਲਕੁਲ।
ਕਹਿਣਾ ਤੁਸੀਂ ਇਹ ਕਹਿਣਾ ਚਾਹ ਰਹੇ ਨੇ ਵੀ ਕਿਤੇ ਨਾ ਕਿਤੇ ਕਸਟਮਰ ਆ ਕੇ ਵੀ ਹਰੇਕ ਚੀਜ਼ 'ਚ ਰੇਟ ਤੜਾਉਂਦਾ ਸੰਤੁਸ਼ਟ।
ਅਸਲ ਵਿੱਚ ਉਹਨਾਂ ਟਾਈਮ ਸੰਤੁਸ਼ਟੀ ਨਹੀਂ ਹੁੰਦੀ ਗੀ।
ਹਾਂ, ਗੱਲ ਸਹੀ ਹੈ।
ਤੁਸੀਂ ਤੁਸੀਂ ਖੁਦ ਸਮਾਨ ਲੈਣ ਜਾਓਗੇ ਬਾਜ਼ਾਰ, ਤੁਹਾਨੂੰ ਸੰਤੁਸ਼ਟੀ ਨਹੀਂ ਹੋਣੀ ਉਹਨਾਂ ਟਾਈਮ।
ਮੈਂ ਖੁਦ ਕਹਿਣਾ ਬਈ ਚਾਹੇ ਮੈਨੂੰ ਅਗਲਾ ਮੌਕੇ ਤੇ ਦਸ ਰੁਪਏ ਛੱਡ ਦੇ, ਮੈਨੂੰ ਐ ਐ ਨਹੀਂ ਖੁਸ਼ੀ ਹੁੰਦੀ ਵੀ ਉਹਨੇ ਮੇਰੇ ਤੋਂ ਸੌ ਰੁਪਇਆ ਕਮਾ ਲਿਆ, ਮੈਨੂੰ ਐ ਹੋਊਗਾ ਵੀ ਮੈਂ ਦਸ ਰੁਪਏ ਬਚਾ ਲਏ।
ਹਾਂ, ਕਮਾ ਲਿਆ, ਬਚਾ ਲਏ।
ਆਪਣਾ ਇਹ ਕਹਿ ਸਕਦੇ ਸਮਾਰਟ ਪਲੱਸ ਮਾਡਲ ਹੈ, ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਮਾਡਲ ਇਹ ਹੈ।
ਹਾਂ, ਅੱਛਾ ਜੀ, ਇਹ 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 ਟੌਪ 'ਚ ਆ ਜਾਂਦਾ ਜਾਂ?
ਦੇਖੋ ਟੌਪ ਮਾਡਲ ਹੈ ਜੀ।
ਅੱਛਾ,
ਇਸ ਤੋਂ ਬਾਅਦ ਸਮਾਰਟ ਮਾਡਲ ਆਉਂਦਾ, ਉਸ ਤੋਂ ਬਾਅਦ ਕਲਾਸਿਕ ਆਉਂਦਾ ਬਾਈ।
ਹਾਂ
ਤੇ ਜਿਹੜਾ ਕਲਾਸਿਕ ਮਾਡਲ ਆ ਬਾਈ, ਉਹ ਤਾਂ ਇਹ ਮੰਨ ਕੇ ਚਲੋ ਬੰਦਾ ਘਰੋਂ ਸਲਾਹ ਬਣਾ ਕੇ ਆਊਗਾ ਮੈਂ ਕਲਾਸਿਕ ਲਵਾਉਣਾ ਕਿਉਂਕਿ ਸਭ ਤੋਂ ਸਸਤਾ ਮਾਡਲ ਆ ਉਹ।
ਹਾਂ।
ਪਰ ਇੱਥੇ ਆ ਕੇ ਉਹਦਾ ਜਦੋਂ ਆਪਾਂ ਉਹਨਾਂ ਗੱਲਬਾਤ ਕਰਾਂਗੇ, ਉਹਨੂੰ ਫਾਇਦੇ ਦੱਸਾਂਗੇ, ਅਗਲਾ ਕਹਿੰਦਾ ਯਾਰ ਵੀ ਉਹ ਵੀ ਲਵਾਉਣਾ, ਫਿਰ ਇਹੀ ਕਿਉਂ ਨਾ ਲਵਾਇਆ ਜਾਵੇ।
ਕਿਸਾਨ ਵੀਰੋ ਸਤਿ ਸ੍ਰੀ ਅਕਾਲ। ਗਰਮੀਆਂ ਆ ਗਈਆਂ ਤੇ ਗਰਮੀਆਂ ਵਾਸਤੇ ਆਪਾਂ ਤੋਹਫਾ ਲੈ ਆਏ ਤੁਹਾਡੇ ਵਾਸਤੇ, ਕਿਸਾਨਾਂ ਵਾਸਤੇ ਖਾਸ ਕਰਕੇ। ਵੈਸੇ ਤਾਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਤੀਆਂ ਵਾ, ਪਰ ਕਾਫੀ ਸੱਜਣਾ ਨੂੰ ਹਜੇ ਹੋ ਸਕਦਾ ਨਾ ਪਤਾ ਲੱਗਾ ਹੋਵੇ, ਜਾਂ ਕੋਈ ਵੀਰ ਨਵਾਂ tractor ਲੈ ਕੇ ਆਇਆ ਵਾ, ਉਹਨੂੰ ਹਜੇ ਹੋਵੇ ਯਾਰ ਆਪਾਂ ac cabin ਲਾਉਣਾ ਵਾ ਤੇ ਲਵਾਈਏ ਕਿੱਥੋਂ। ਤੇ ਅੱਜ ਆਪਾਂ ਖੜੇ ਆ ਗੋਲਡ ਸਟਾਰ ਸਮਾਣਾ, ਨਾਲ ਆਪਣੇ ਖੜਾ ਬਾਈ ਗੁਰਦੀਪ ਸੱਜਣ ਆਪਣਾ ਬਾਈ ਬਹੁਤ ਪੁਰਾਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ। ਤੇ ਬਾਈ ਆਪਾਂ ਫਿਰ ਗਰਮੀਆਂ ਜਿਵੇਂ ਸ਼ੁਰੂਆਤ ਹੋ ਗਈ ਆ ਤੇ ਆਪਾਂ ਵੀ ਸ਼ੁਰੂਆਤ ਕਰਤੀ ਫਿਰ ਹੈ।
ਹਾਂਜੀ ਹਾਂਜੀ ਬਾਈ, ਗਰਮੀਆਂ ਲਾ ਲਓ ਜਾਂ ਸੀਜ਼ਨ ਲਾ ਲਓ, ਕਿਉਂਕਿ ਹੁਣ ਇਸ ਤੋਂ ਬਾਅਦ ਅੱਗੇ ਸੀਜ਼ਨ ਚੱਲਣ ਦੀ ਨੇ, ਗਰਮੀਆਂ ਆ ਗਈਆਂ, ਅੱਗੇ ਮੱਕੀ ਦੀ ਕਟਾਈ ਹੋਣੀ ਹੈ, ਫਿਰ ਝੋਨੇ ਇਹਦੀ ਸੌਰੀ ਕਣਕ ਦੀ ਕਟਾਈ ਹੋਣੀ ਹੈ, ਤੂੜੀ ਬਣਨੀ ਹੈ ਹਨਾ, ਅੱਗੇ ਕੰਪਿਊਟਰ ਕਰਾਹ ਚੱਲਣਾ, ਤੇ ਐਂਡ ਜਾ ਕੇ ਇਹ ਕਹਿ ਸਕਦੇ ਵੀ ਝੋਨੇ ਵਾਲੇ ਸੀਜ਼ਨ ਦੇ ਜਾ ਕੇ ਥੋੜਾ ਸਾਹ ਮਿਲਣਾ ਆਪਾਂ ਨੂੰ।
ਹਾਂ ਹਾਂ ਹਾਂ, ਕੰਮ ਸਾਰਾ ਇਕੱਠਾ ਹੋ ਜਾਣਾ। ਹਾਂ, ਸਾਹ ਮਿਲਣਾ।
ਪਰ ਹੈਗਾ ਵੀ ਸਾਰਾ ਕੰਮ ਗਰਮੀ ਦਾ ਹੀ।
ਹਾਂ, ਤੇ ਬਈ ਹੁਣ ਜਿਵੇਂ ਆਪਾਂ ਜਿਹੜੀ ਗੱਲ ਕੀਤੀ, ਜਿਹੜਾ ਜਿਹੜਾ ਤੂੰ ਹੁਣ ਦੱਸਤਾ ਵੀ ਮੱਕੀ ਦਾ ਜਾਂ ਕਣਕ ਦਾ ਵਾ, ਆਪਾਂ ਇਸ ਚੀਜ਼ ਦੀ ਗੱਲ ਕਰਨ ਤੋਂ ਪਹਿਲਾਂ ਇਹ ਗੱਲ ਕਰ ਲਈਏ ਵੀ ਜਿਹੜੇ ਬੰਦੇ ਚਾਹਵਾਨ ਹੋਏ ਵੀ ਕਿੰਨੇ ਕੁ ਟਾਈਮ 'ਚ ਜਿਹੜਾ ਕੈਬਨ ਲੱਗ ਜਾਂਦਾ ਤੇ ਕਿਹੜੇ ਕਿਹੜੇ tractor ਤੇ ਲੱਗਦਾ ਵਾ?
ਹਾਂਜੀ ਵੀਰੇ। ਜੀ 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 ਦੇਖੋ ਬਾਈ, John Deere ਦੇ ਅਪਰੋਕਸੀਮੇਟ ਆਪਾਂ ਮਾਡਲਸ ਕਲੀਅਰ ਆਊਟ ਕਰ ਹੀ ਦਿੱਤੇ ਨੇ ਜਿੰਨਿਆਂ ਤੇ ਲੱਗਦਾ ਪਤਾ ਹੀ ਆ ਨਾ, ਨਾਨ C R D C R D ਮਾਡਲਾਂ ਦੇ।
ਹਾਂਜੀ,
ਤੇ ਅਰਜਨ ਦੇ ਹੋ ਗਏ ਬਾਈ, ਨੋਵੋ ਛੇ ਸੌ ਪਚਵੰਜਾ ਹੋ ਗਿਆ, ਛੇ ਸੱਤ ਸੌ ਪਚਵੰਜਾ ਹੋ ਗਿਆ ਨਾ, ਤੇ ਨੋਵੋ ਛੇ ਸੌ ਪੰਜ, ਇਹਨਾਂ ਦੇ ਉੱਪਰ ਵੀ ਆਲਮੋਸਟ ਆਪਣੇ ਹੋ ਹੀ ਗਏ। ਨਿਊ ਹਾਲੈਂਡ ਤੇ ਲਾ ਰਹੇ ਆ ਬਾਈ, ਤੇ ਮੈਸੀ ਦੇ ਜਿਵੇਂ ਨੱਬੇ ਹਾਊਸ ਸੌਰੀ ਪਚੱਤਰ ਹਾਊਸ ਪਾਵਰ tractor ਸੀ ਉਹ, ਉਹਦੇ ਉੱਪਰ ਲਾਇਆ ਸੀ ਆਪਾਂ ਨੇ।
ਠੀਕ ਹੈ। ਹਾਂ,
ਸੋ ਆਲਮੋਸਟ ਇਹ ਕਹਿ ਸਕਦੇ ਵੀ ਜ਼ਿਆਦਾਤਰ ਪਰ ਆਪਣੇ ਕੋਲ John Deere ਤੇ ਮਹਿੰਦਰਾ ਹੀ ਚੱਲ ਰਿਹਾ ਜ਼ਿਆਦਾ।
ਠੀਕ ਹੈ। ਤੇ ਕਿੰਨੇ ਕੁ ਟਾਈਮ 'ਚ ਲੱਗ ਜਾਂਦਾ?
ਹਾਂਜੀ ਬਈ, ਇਹਦਾ ਸਿਸਟਮ ਇਹ ਹੈ ਵੀ ਪਹਿਲਾਂ ਤਾਂ ਦੇਖੋ ਆਪਾਂ ਸਟਾਰਟਿੰਗ ਕੀਤੀ ਆ ਇੱਕ ਦਿਨ ਦੇ ਵਿੱਚ, ਆਪਾਂ ਸੱਤ ਘੰਟਿਆਂ ਦੇ ਵਿੱਚ ਵੀ ac cabin ਲਾ ਕੇ ਕੱਢਿਆ ਹੋਇਆ।
ਹੂੰ,
ਆਪਣੇ ਚੈਨਲ ਦੇ ਉੱਪਰ ਗੋਲਡ ਸਟਾਰ ਸਮਾਣਾ ਦੇ ਉੱਪਰ ਵੀਡੀਓ ਪਾਈ ਹੋਈ ਆ।
ਠੀਕ ਆ।
ਕਸਟਮਰ ਆ ਗਿਆ, ਸੱਤ ਘੰਟੇ ਤੋਂ ਬਾਅਦ ਆਪਾਂ ਨੇ ਉਹਨੂੰ ਭੇਜਤਾ ਵੀ ਵੀ ਆਹ ਚੱਕੋ ਭਾਈ ਤੁਹਾਡਾ tractor, ਇੰਨੀ ਫਾਸਟ ਸਰਵਿਸ
ਅੱਛਾ ਜੀ, ਕੋਈ ਜਾਣੀ ਕਿ ਜਿੰਨਾ ਕੁ ਟਾਈਮ ਸੋਚਣ ਤੇ ਤੇ ਪੈਸੇ ਪੂਸੇ ਬੈਂਕ 'ਚੋਂ ਕਢਾਉਣ ਤੇ ਲੱਗਦਾ ਵੀ ਉਹਨੇ ਕੁ ਟਾਈਮ 'ਚ।
ਉਹਨੇ ਕੁ ਟਾਈਮ ਦੇ ਵਿੱਚ ਆਪਾਂ ਲਾ ਕੇ ਭੇਜਤਾ। ਪਰ ਇੱਥੇ ਦਿੱਕਤ ਕੀ ਆਉਂਦੀ ਆ ਬਾਈ, ਕਸਟਮਰ ਆ ਗਿਆ, ਮੰਨ ਕੇ ਤੁਸੀਂ ਆ ਗਏ tractor ਲੈ ਕੇ, ਤੁਸੀਂ ਕਹਿਣਾ ਬਾਈ ਪਰ ਛੇਤੀ ਕੱਢੋ ਛੇਤੀ ਕੱਢੋ, ਫਿਰ ਕਿਤੇ ਨਾ ਕਿਤੇ ਵੀ ਹੁਣ ਜਿਹੜੇ ਆਪਣੇ ਕੋਲ ਲੱਗੇ ਹੋਏ ਨੇ ਉਹ ਵੀ ਇੱਕ ਇਨਸਾਨ ਨੇ, ਗਲਤੀਆਂ ਰਹਿ ਜਾਂਦੀਆਂ ਨੇ ਬਾਈ।
ਹਾਂ, ਬਿਲਕੁਲ ਬਿਲਕੁਲ।
ਪਰ ਕਿਉਂਕਿ ਕਾਹਲੀ ਕਰਕੇ ਰਹਿੰਦੀਆਂ ਨੇ ਉਹ। ਹੁਣ ਆਪਾਂ ਜਿਹੜਾ ਇੱਕ ਦਿਨ ਵਾਲਾ ਟਾਈਮ ਸੀ ਉਹਨੂੰ ਤਿੰਨ ਦਿਨ ਤੇ ਲੈ ਗਏ ਬਾਈ, ਕਿਉਂਕਿ ਦੇਖੋ ਪਹਿਲੇ ਦਿਨ ac cabin ਫਿੱਟ ਕੀਤਾ, ਦੂਜੇ ਦਿਨ ਉਹਦੀ ਮਾੜੀ ਮੋਟੀ ਟੈਸਟਿੰਗ ਹੋਈ, ਜੇ ਕਿਤੇ ਮਾੜੀ ਮੋਟੀ ਕਮੀ ਰਹਿੰਦੀ ਹੈ ਬਾਈ ਤੀਜਾ ਦਿਨ ਫਿਰ ਉਹਨੂੰ ਕਮੀ ਸੋਧਣ 'ਚ ਵੀ ਲਾਈਦਾ, ਫੇਰ ਦੁਬਾਰਾ ਟੈਸਟਿੰਗ ਹੋਣੀ ਹੈ।
ਅੱਛਾ, ਟੈਸਟਿੰਗ ਹੋ ਗਈ। ਠੀਕ ਹੈ।
ਵੀ ਇਹ ਕਹਿ ਸਕਦੇ ਤਿੰਨ ਚਾਰ ਦਿਨ ਦਾ ਪ੍ਰੋਸੈਸ ਹੁਣ ਕਰਤਾ ਆਪਾਂ ਨੇ ਵੀ ਲਾ ਆਪਾਂ ਅੱਜ ਵੀ ਆਪਣੇ ਦੇਖੋ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਵੀ ਕਹਿੰਦਾ ਹੋਇਆ ਕਿ ਜੇ ਕਰਨੇ ਸ਼ਿਕਾਰ ਛੱਡਦੇ ਹਨਾ, ਪਰ ਰਫਲਾਂ ਚਲਾਉਣੀਆਂ ਨਹੀਂ ਜੱਟ ਭੁੱਲੇ, ਲਾ ਅੱਜ ਵੀ ਆਪਾਂ ਸੱਤ ਘੰਟਿਆਂ ਦੇ ਵਿੱਚ ਹੀ ਦੇਵਾਂਗੇ।
ਹਾਂ ਹਾਂ, ਠੀਕ ਹੈ।
ਪਰ ਵੀ ਉਹ ਚੀਜ਼ਾਂ ਜਿਹੜੀਆਂ ਕਾਹਲੀ 'ਚ ਕੀਤੀਆਂ ਹੋਈਆਂ ਗੱਲਾਂ ਹੁੰਦੀਆਂ ਨੇ,
ਉਹ ਬਾਅਦ ਵਿੱਚ ਉਸ ਬੰਦੇ ਨੂੰ ਔਖਾ ਹੋ ਜਾਂਦਾ, ਦੂਰੋਂ tractor ਫੇਰ ਦੁਬਾਰਾ ਲੈ ਕੇ ਆਉਣਾ ਹੋਵੇ, ਕੰਪਨੀ ਤੇ ਆ ਜਾਂਦੀ ਆ।
ਔਖਾ ਹੋ ਜਾਂਦਾ। ਫੇਰ ਦੁਬਾਰਾ ਫੇਰ ਕਿਤੇ ਨਾ ਕਿਤੇ ਗੱਲ ਕੰਪਨੀ ਤੇ ਆਉਂਦੀ ਹੈ ਬਾਈ ਵੀ ਯਾਰ ਤੁਸੀਂ ਕਹਿੰਦੇ ਕੁਛ ਸੀ, ਹੋਇਆ ਕੁਛ ਹੈ ਹਨਾ, ਇਹ ਚੀਜ਼ ਹੈ ਬਾਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ ਬਾਈ। ਤੇ ਹੁਣ ਆਪਾਂ ਕਰੀਏ ਗੱਲ ਮਾਡਲਾਂ ਦੀ, ਤੇ ਇਹ ਆਪਣਾ ਕਿਹੜਾ ਮਾਡਲ ਪਿਆ ਵਾ?
ਹਾਂਜੀ ਹਾਂਜੀ ਬਾਈ,
ਤੇ
ਇਹ ਬਾਈ ਆਪਣਾ ਇਹ ਕਹਿ ਸਕਦੇ ਸਮਾਰਟ ਪਲੱਸ ਮਾਡਲ ਹੈ, ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਮਾਡਲ ਇਹ ਹੈ।
ਅੱਛਾ ਜੀ, ਇਹ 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 ਟੌਪ 'ਚ ਆ ਜਾਂਦਾ ਜਾਂ?
ਦੇਖੋ ਟੌਪ ਮਾਡਲ ਹੈ ਜੀ।
ਅੱਛਾ,
ਇਸ ਤੋਂ ਬਾਅਦ ਸਮਾਰਟ ਮਾਡਲ ਆਉਂਦਾ, ਉਸ ਤੋਂ ਬਾਅਦ ਕਲਾਸਿਕ ਆਉਂਦਾ ਬਾਈ।
ਹਾਂ
ਤੇ ਜਿਹੜਾ ਕਲਾਸਿਕ ਮਾਡਲ ਆ ਬਾਈ, ਉਹ ਤਾਂ ਇਹ ਮੰਨ ਕੇ ਚਲੋ ਬੰਦਾ ਘਰੋਂ ਸਲਾਹ ਬਣਾ ਕੇ ਆਊਗਾ ਮੈਂ ਕਲਾਸਿਕ ਲਵਾਉਣਾ ਕਿਉਂਕਿ ਸਭ ਤੋਂ ਸਸਤਾ ਮਾਡਲ ਆ ਉਹ।
ਹਾਂ
ਪਰ ਇੱਥੇ ਆ ਕੇ ਉਹਦਾ ਜਦੋਂ ਆਪਾਂ ਉਹਨਾਂ ਗੱਲਬਾਤ ਕਰਾਂਗੇ, ਉਹਨੂੰ ਫਾਇਦੇ ਦੱਸਾਂਗੇ, ਅਗਲਾ ਕਹਿੰਦਾ ਯਾਰ ਵੀ ਉਹ ਵੀ ਲਵਾਉਣਾ, ਫਿਰ ਇਹੀ ਕਿਉਂ ਨਾ ਲਵਾਇਆ ਜਾਵੇ।
ਹਾਂ,
ਫਿਰ ਇਹ ਇਹ ਕੈਬਨ ਨੂੰ ਜ਼ਿਆਦਾ ਪ੍ਰੈਫਰੈਂਸ ਮਿਲੀ ਆ ਬਾਈ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਇਹਦਾ ਬਾਈ ਜਿਹੜਾ ਹੁਣ ਰੇਟ ਰੂਟ ਕਿਵੇਂ ਆ ਇਹਦਾ?
ਰੇਟ ਬਾਈ, ਰੇਟ ਉਹੀ ਗੱਲ ਫੇਰ ਆ, ਰੇਟ ਆਪਾਂ ਫੋਨ ਤੇ ਹੀ ਦੱਸਾਂਗੇ ਜਦੋਂ ਕਸਟਮਰ ਸਾਡੇ ਨਾਲ ਰਾਬਤਾ ਕਾਇਮ ਕਰੂ, ਉਦੋਂ ਤੁਹਾਨੂੰ ਦੱਸ ਦਾਂਗੇ।
ਅੱਛਾ, ਤੇ ਹਾਂ,
ਬਾਕੀ ਇਹ ਮੰਨ ਕੇ ਚਲੋ ਚਲੋ ਤੁਸੀਂ ਪੁੱਛ ਰਹੇ ਹੋ, ਤੁਹਾਨੂੰ ਦੱਸ ਵੀ ਦਿੰਦੇ ਆ ਬਾਈ ਯਾਰ, ਤਿੰਨ ਲੱਖ ਅਠੱਤੀ ਹਜ਼ਾਰ ਰੁਪਏ ਦਾ ਜਿਹੜਾ ਟੌਪ ਮਾਡਲ ਦਾ ਪ੍ਰਾਈਸ ਆ ਬਾਈ।
ਠੀਕ ਹੈ।
ਹਾਂਜੀ ਬਾਈ।
ਤੇ ਬਈ ਹੁਣ ਇੱਕ ਗੱਲ ਇਹ ਵੀ ਆ ਵੀ ਹੁਣ ਆਫਰ ਜਿਹਾ ਤੁਸੀਂ ਇੱਧਰ ਲਾ ਦਿੰਦੇ ਆ ਇੱਕ, ਜਿਵੇਂ ਆ ਹੁਣ ਇੱਕੀ ਹਜ਼ਾਰ ਵਾਲਾ ਲਾਤਾ, ਆਪਦੀ ਮਰਜ਼ੀ ਨਾਲ ਆਫਰ ਲਾ ਦਿੰਦੇ, ਜੇ ਅਗਲਾ ਕਹੇ ਯਾਰ ਰੇਟ ਘਟਾਓ, ਕੋਈ ਕਰੋ ਹੇਠਾਂ ਉੱਤਾ ਮਾੜਾ ਮੋਟਾ, ਉਦੋਂ ਫਿਰ ਕੀ ਕੀਤਾ ਜਾਵੇ?
ਹਾਂਜੀ ਹਾਂਜੀ ਦੇਖੋ ਇੱਕੀ ਹਜ਼ਾਰ ਰੁਪਏ ਬਾਈ ਬੁਕਿੰਗ ਆ, ਬੁਕਿੰਗ ਪ੍ਰਾਈਸ ਹੈ, ਬੁਕਿੰਗ ਪ੍ਰਾਈਸ ਉਹ ਆ ਸੀ ਬਾਈ ਤੇਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਏ ਆਪਣਾ ਜਿਹੜਾ ਇਹਦਾ ਡਿਸਕਾਊਂਟ ਦਾ।
ਅੱਛਾ ਅੱਛਾ, ਇਹ ਬੁਕਿੰਗ ਪ੍ਰਾਈਸ ਆ, ਮੈਂ ਕਿਤੇ ਉਹ ਦੂਸਰਾ ਉਹੀ ਹੋ ਗਿਆ ਤੇਰਾਂ ਹਜ਼ਾਰ ਰੁਪਈਆ।
ਵਿਸਾਖੀ ਤੇਰਾਂ ਅਪ੍ਰੈਲ ਦੀ ਹੁੰਦੀ ਆ, ਉਹਨੂੰ ਮੁੱਖ ਰੱਖ ਕੇ ਤੇਰਾਂ ਹਜ਼ਾਰ ਦਾ ਆਪਾਂ ਡਿਸਕਾਊਂਟ ਲਾਇਆ। ਜਿਵੇਂ ਹੁਣ ਬਾਈ ਤੁਸੀਂ ਕਹਿ ਰਹੇ ਹੋ ਵੀ ਯਾਰ ਮੇਰੇ ਕਹਿਣਾ ਤੁਸੀਂ ਇਹ ਕਹਿਣਾ ਚਾਹ ਰਹੇ ਨੇ ਵੀ ਕਿਤੇ ਨਾ ਕਿਤੇ ਕਸਟਮਰ ਆ ਕੇ ਵੀ ਹਰੇਕ ਚੀਜ਼ 'ਚ ਰੇਟ ਤੜਾਉਂਦਾ, ਸੰਤੁਸ਼ਟ।
ਅਸਲ ਵਿੱਚ ਉਹਨਾਂ ਟਾਈਮ ਸੰਤੁਸ਼ਟੀ ਨਹੀਂ ਹੁੰਦੀ ਗੀ।
ਹਾਂ ਗੱਲ ਸਹੀ ਹੈ।
ਤੁਸੀਂ ਤੁਸੀਂ ਖੁਦ ਸਮਾਨ ਲੈਣ ਜਾਓਗੇ ਬਾਜ਼ਾਰ, ਤੁਹਾਨੂੰ ਸੰਤੁਸ਼ਟੀ ਨਹੀਂ ਹੋਣੀ ਉਹਨਾਂ ਟਾਈਮ।
ਮੈਂ ਖੁਦ ਕਹਿਣਾ ਬਾਈ ਚਾਹੇ ਮੈਨੂੰ ਅਗਲਾ ਮੌਕੇ ਤੇ ਦਸ ਰੁਪਏ ਛੱਡ ਦੇ, ਮੈਨੂੰ ਐ ਐ ਨਹੀਂ ਖੁਸ਼ੀ ਹੁੰਦੀ ਵੀ ਉਹਨੇ ਮੇਰੇ ਤੋਂ ਸੌ ਰੁਪਇਆ ਕਮਾ ਲਿਆ, ਮੈਨੂੰ ਐ ਹੋਊਗਾ ਵੀ ਮੈਂ ਦਸ ਰੁਪਏ ਬਚਾ ਲਏ।
ਹਾਂ, ਕਮਾ ਲਿਆ, ਬਚਾ ਲਈ। ਹਾਂ
ਠੀਕ ਹੈ। ਸੋ ਬਾਈ ਜਿਹੜਾ ਤੇਰਾਂ ਹਜ਼ਾਰ ਰੁਪਇਆ ਆਪਾਂ ਦੇ ਰਹੇ ਹਾਂ, ਚਾਹੇ ਤੈਨੂੰ ਇਹ ਮੰਨ ਕੇ ਚਲੋ ਡੀਜ਼ਲ ਵਾਊਚਰ ਲਾ ਲਓ ਵੀ ਉਹਨੇ ਕਿਤੇ ਤੇਲ ਲੱਗ ਜਾਂਦਾ ਦੂਰੋਂ ਪਰੋਂ ਆਉਂਦਾ ਬੰਦਾ ਕਿਤੋਂ, ਚਾਹੇ ਇਹ ਮੰਨ ਲਓ ਵੀ ਤੇਰਾਂ ਹਜ਼ਾਰ ਰੁਪਏ ਤੁਹਾਨੂੰ ਕੈਬਨ ਦੇ ਵਿੱਚੋਂ ਲੈਸ ਕਰਤਾ।
ਹਾਂ, ਹੂੰ
ਤੇ ਬਾਈ ਜਿਵੇਂ ਤੁਸੀਂ ਕਹਿ ਰਹੇ ਹੋ ਬਾਰਗੇਨਿੰਗ ਵਾਲਾ ਸਿਸਟਮ, ਉੱਥੇ ਮੈਂ ਤੁਹਾਨੂੰ ਦੱਸਦਾ ਬਾਈ ਕਿ ਜਿਹੜੇ tractor ਨਵੇਂ ਮਾਡਲ ਨੇ, ਵਧੀਆ ਉੱਚੇ ਮਾਡਲ ਨੇ, ਉਹਨਾਂ ਦੇ ਵਿੱਚ ਇਹ ਮੰਨ ਕੇ ਚੱਲੋ ਵੀ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਜਿਹੜਾ ਆਪਾਂ ਆਫਰ ਆ ਇਹ ਆਪਾਂ ਦੇ ਰਹੇ ਹਾਂ।
ਹੂੰ,
ਇਹ ਕਾਹਦਾ ਆਫਰ ਆ ਬਾਈ? ਜਿਹੜੇ ਇਹਦੇ ਫਰੰਟ ਮਰ ਸੌਰੀ ਬੈਕ ਰੀਅਰ ਮਗਰਾਟ ਹੁੰਦੇ ਨੇ, ਉਹ ਆਪਾਂ ਜੇ ਕੰਡੀਸ਼ਨ ਸਾਫ਼ ਹੋਊਗੀ ਬਾਈ ਆਪਾਂ ਉਹ ਕੱਟ ਲੈਂਦੇ ਆ।
ਅੱਛਾ ਜੀ,
ਡਰਾਈਵਰ ਸੀਟ ਹੋਊਗੀ ਵਿੱਚ ਉਹਦੇ, ਉਹ ਉਹ ਕੱਟ ਲੈਂਦੇ ਆ।
ਹਾਂ,
ਘੱਟ ਤੋਂ ਘੱਟ ਮੰਨ ਕੇ ਪੱਚੀ ਤੋਂ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਮਾਲ ਮੁੱਲ ਦੇ ਹਿਸਾਬ ਨਾਲ ਉਹ ਕੱਟ ਜਾਂਦਾ ਬਾਈ ਵਿੱਚ
ਠੀਕ ਹੈ, ਠੀਕ ਵੀ ਘੱਟ ਤੋਂ ਘੱਟ ਪੱਚੀ ਹਜ਼ਾਰ ਤਾਂ ਹੋ ਹੀ ਜਾਣਾ, ਹੋ ਹੀ ਜਾਣਾ।
ਹੋਊਗਾ ਹੀ, ਪਰ ਉਹ ਵੀ ਨਹੀਂ ਹੋਊਗਾ ਵੀ ਕਿਤੇ ਖਰੇ ਹੋਏ ਮਗਰਾੜ ਚੱਕ ਲਿਆ ਯਾਰ ਵਾਲੇ ਅਗਲਾ। ਕਈ ਕਰਦੇ ਬਾਈ, ਕਈ ਸਿਸਟਮ ਹੈ।
ਵੀ ਮੜਗਾੜ ਲਾ ਕੇ
ਮੈਂ ਦੱਸਦਾ ਸਿਸਟਮ ਪਤਾ ਕੀ ਹੋ, ਐਵੇਂ ਵੀ ਨਾ ਹੋਵੇ ਕਿਤੇ ਆਪਾਂ ਮਗਰਾਟ ਲਵਾਉਣ ਜਾ ਰਹੇ ਆ, ਆਪਾਂ ਨਵੇਂ ਟਰੈਕਟਰ ਦੇ ਚੱਕ ਕੇ ਕਿਸੇ ਤੋਂ ਪੁਰਾਣੇ ਨੇ ਪੁੱਛ ਕੇ ਭਾਈ ਯਾਰ ਤੇਰੇ ਵੀ ਖਰੇ ਜੇ ਦੇ ਦੇ ਪੱਚੀ ਹਜ਼ਾਰ ਦੇ ਵਿਕੇ ਜਾਣਗੇ, ਸੋ ਉਹ ਸਿਸਟਮ ਨਹੀਂ ਬਾਈ ਇਹ।
ਉਹ ਲਾ ਦਈਏ, ਵੇਖੀ ਜਾਣੇ ਆ ਵੀ ਜੇ
ਹਾਂ ਵੀ ਕਹਿਣ ਦਾ ਮਤਲਬ ਵੀ ਨਾਲ ਦੇ ਹੁਣ ਆਪਾਂ ਕੱਟ ਲਾਂਗੇ।
ਨਾਲ ਦੇ ਹੁਣ ਕੱਟ ਲਾਂਗੇ।
ਹੁਣ ਤੁਹਾਨੂੰ ਤਿੰਨ ਅਠੱਤੀ ਵਾਲੇ ਚ ਤੁਹਾਨੂੰ ਸੈਟਿੰਗ ਕਰਕੇ ਦਿਖਾ ਦਿੰਦਾ ਵੀ ਪੱਚੀ ਹਜ਼ਾਰ ਦਾ ਮੰਨ ਲਿਆ ਤੁਹਾਡਾ ਸਮਾਨ ਕੱਟ ਗਿਆ ਬਾਈ, ਤੇਰਾਂ ਹਜ਼ਾਰ ਕੰਪਨੀ ਦਾ ਆਫਰ ਆ, ਪੱਚੀ ਤੇ ਤੇਰਾਂ ਅਠੱਤੀ ਹੋ ਗਿਆ ਬਾਈ, ਉੱਪਰਲਾ ਅਠੱਤੀ ਗਿਆ, ਰਹਿ ਗਿਆ ਤਿੰਨ ਲੱਖ।
ਹਾਂ ਹਾਂ, ਅਠੱਤੀ ਹੋ ਗਿਆ, ਤਿੰਨ ਲੱਖ ਰਹਿ।
ਹੁਣ ਇੱਥੇ ਆਪਸ਼ਨ ਕੀ ਆਉਂਦੀਆਂ ਨੇ ਬਾਈ, ਹੁਣ ਇੱਥੇ ਆਪਾਂ ਆਪ ਥੋੜਾ ਜਿਹਾ ਫੈਸਿਲਿਟੀ ਦੇ ਵਿੱਚ ਡਾਊਨ ਆ ਜਾਓ।
ਹਾਂ
ਆਪਾਂ ਦੇਖੋ ਇਹਦੇ ਵਿੱਚ ਹੀਟਰ ਅਵੇਲੇਬਲ ਆ, ਹੀਟਰ ਆਪਾਂ ਨਹੀਂ ਲਵਾਉਣਾ ਚਾਹੁੰਦੇ ਉਹ ਆਪਾਂ ਕੈਂਸਲ ਕਰ ਦੋ, ਉਹਦੇ ਪੈਸੇ ਘੱਟ ਜਾਣਗੇ ਬਾਈ ਕੁਛ ਕੁ।
ਠੀਕ ਹੈ। ਹਾਂ
ਉਸ ਤੋਂ ਬਾਅਦ ਤੁਸੀਂ ਮੰਨ ਕੇ ਚੱਲੋ ਵੀ ਜਿਵੇਂ ਇਹਦੇ ਵਿੱਚ ਹੀਟਰ ਤੋਂ ਲੈ ਦੀ ਚੀਜ਼ ਆ ਗਈ ਸਟੀਰੀਓ ਦੀ, ਡੈਕ ਵਗੈਰਾ ਤੁਹਾਡੇ ਕੋਲ ਆਪਦਾ ਆਪਦਾ ਲਵਾਉਣਾ ਚਾਹੁੰਦੇ ਤੁਸੀਂ, ਨਹੀਂ ਕੰਪਨੀ ਵਾਲਾ ਲੈਣਾ ਚਾਹੁੰਦੇ, ਉਹਦੇ ਪੈਸੇ ਘੱਟ ਜਾਣਗੇ ਬਾਈ।
ਹੂੰ ਹਾਂ
ਕਿਤੇ ਨਾ ਕਿਤੇ ਤਿੰਨ ਤਿੰਨ ਲੱਖ ਤੋਂ ਨੀਚੇ ਵੀ ਆ ਜਾਂਦੀ ਹੈ ਜੀ ਯਾਰ। ਬਸ ਜੇ ਆਪਾਂ ਉਹਨੂੰ ਲੈ ਕੇ ਆਉਣਾ ਚਾਹੀਏ, ਆਪਾਂ ਆਪਣਾ ਵਧੀਆ ਸਮਾਨ ਪਿਆ ਸਾਹਮਣੇ ਉਹ ਆਪਾਂ ਸੇਲ ਕਰ ਦਈਏ, ਵਿੱਚ ਹੀਟਰ ਘਟਾ ਦਈਏ ਜਾਂ ਇਸ ਤਰ੍ਹਾਂ ਇਸ ਤਰ੍ਹਾਂ ਤਿੰਨ ਤੋਂ ਨੀਚੇ।
ਹਾਂ ਵੀ ਉਹ ਹਾਂ
ਹਾਂ ਕਈ ਕਸਟਮਰ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਅਸੀਂ ਆਪਣਾ ਸਮਾਨ ਵੀ ਵਾਪਸ ਲੈ ਕੇ ਜਾਵਾਂਗੇ ਭਾਈ ਤੇ ਲਵਾ ਕੇ ਵੀ ਸਾਰਾ ਕੁਝ, ਵੀ ਸਾਨੂੰ ਤਿੰਨ ਲੱਖ ਅਠੱਤੀ ਮਨਜ਼ੂਰ ਹੈ।
ਹਾਂ
ਬਹੁਤ ਵਾਧੂ ਕਸਟਮਰ ਆਪਣੇ ਕੋਲ ਇਸ ਤਰ੍ਹਾਂ ਦੀ ਆਉਂਦੇ ਨੇ,
ਆਉਂਦੇ ਆ ਵੀ ਕਈਆਂ ਨੂੰ ਹੁੰਦਾ ਨਾ ਵੀ ਚਲੋ ਵੀ ਆਪਾਂ ਕੈਬਨ ਲਵਾ ਲਿਆ ਵਾ, ਵੀ ਬਾਅਦ ਵਿੱਚ ਕੱਲ੍ਹ ਨੂੰ ਸੇਲ ਕਰਨਾ ਵੀ ਕੈਬਨ ਹੀ ਲਾ ਕੇ ਰੱਖ ਲਾਂਗੇ ਹੋਰ ਤੇ।
ਕਿਉਂਕਿ ਅਸਲ ਕੈਬਨ ਵੱਡੇ ਭਾਈ ਲਵਾਊਗਾ ਹੀ ਉਹ ਜਿਹਦੇ ਕੋਲ ਮੰਨ ਕੇ ਚਲੋ ਵਧੀਆ ਗੁੰਜਾਇਸ਼ ਆ ਹਨਾ। ਮੇਰੇ ਤਾਂ ਮੈਂ ਤਾਂ ਇਹੀ ਕਹੂੰਗਾ, ਦੇਖੋ ਜੇ ਮੈਂ ਕਹਾਂ ਹੁਣ ਮੇਰੇ ਕੋਲ ਆ, ਮੈਂ ਖੇਤੀਬਾੜੀ ਮੈਂ ਖੁਦ ਵੀ ਕਰ ਰਿਹਾ, ਜੌਬ ਵੀ ਕਰ ਰਿਹਾ, ਜੇ ਮੈਂ ਕਹਾਂ ਵੀ ਮੈਂ ac cabin ਲਵਾਉਣਾ, ਮੈਂ ਨਹੀਂ ਲਵਾ ਸਕਦਾ।
ਹਾਂ ਹੂੰ
ਮੈਂ ਲਵਾਉਂਗਾ ਕਾਹਦੇ ਵਾਸਤੇ, ਮੇਰੇ ਕੋਲ ਟਰੈਕਟਰ ਛੋਟਾ ਬਈ, ਜਿੱਡਾ ਕੁ ਮੇਰਾ ਬਜਟ ਹੈ ਮੈਂ ਨਹੀਂ।
ਛੋਟਾ। ਹਾਂ,
ਇਹ ਇਹ ਕਹਿਣ ਦਾ ਮਤਲਬ ਹੈ ਇਹ ਚੀਜ਼ਾਂ ਜਿਵੇਂ ਹੁਣ ਇੱਕ ਵਧੀਆ ਲੈਵਲ ਦੀ ਖੇਤੀ ਕਰ ਰਿਹਾ ਬੰਦਾ,
ਪੰਜ ਸੱਤ ਟਰੈਕਟਰਾਂ ਵਾਲਾ ਬੰਦਾ ਜਿਹਨੇ ਆਪ ਵਿੱਚ ਥੋੜਾ ਟਾਈਮ ਖੇਤੀ ਕਰਨੀ ਹੈ, ਉਹ ਆਪਦਾ ਇੱਕ tractor ਯਾਨੀ ਕਿ ਤਿਆਰ ਕਰਵਾਉਂਦਾ ਵਾ।
ਹਾਂ ਹਾਂ ਤਿਆਰ ਕਰਵਾਉਂਦਾ ਉਹ ਵੀ, ਉੱਥੇ ਇਹ ਚੀਜ਼ਾਂ ਕਿਤੇ ਨਾ ਕਿਤੇ ਰਿਫਲੈਕਟ ਕਰਦੀਆਂ ਨੇ।
ਹਾਂ
ਉੱਥੇ ਹੈਗਾ ਵੀ ਬੈਨੀਫਿਟ, ਉੱਥੇ ਉਹਨਾਂ ਨੂੰ ਪਤਾ ਵੀ ਹੈ।
ਹਾਂ ਹੂੰ
ਹੁਣ ਛੋਟੇ ਜ਼ਿਮੀਂਦਾਰ ਕਿਉਂ ਨਹੀਂ ਲਵਾਉਂਦਾ ਬਈ? ਕਿਉਂਕਿ ਛੋਟਾ ਜ਼ਿਮੀਂਦਾਰ ਤਾਂ ਨਹੀਂ ਲਵਾ ਰਿਹਾ, ਉਹ ਆਪਦੀ ਇਨਕਮ ਇੰਨੀ ਉਹ ਤੋਂ ਜਨਰੇਟ ਹੁੰਦੀ, ਕਿਉਂਕਿ ਵੱਡੀਆਂ ਚੀਜ਼ਾਂ ਕਰਨ ਵਾਸਤੇ ਫਿਰ ਵੱਡੀਆਂ ਚੀਜ਼ਾਂ ਖਰੀਦਣਾ, ਵੱਡੀ ਖੇਤੀ ਕਰਨੀ ਪੈਂਦੀ ਆ, ਠੀਕ ਹੈ।
ਹਾਂ ਕਰਨੀ ਪੈਂਦੀ ਆ। ਹਾਂ
ਕਿਤੇ ਨਾ ਕਿਤੇ ਆਪਾਂ ਉੱਥੋਂ ਇਹ ਚੀਜ਼ ਨੂੰ ਮੋੜ ਲਿਆਉਂਦੇ ਆ ਵੀ ਇਹ ਕੰਪਰੋਮਾਈਜ਼ ਹੋ ਜਾਂਦਾ ਬਾਈ, ਰੇਟ ਦੇ ਵਿੱਚ ਵੀ ਹੋ ਜਾਊਗਾ।
ਹਾਂ ਆਪਾਂ ਇਹਨੂੰ
ਜਿਵੇਂ ਤੁਹਾਨੂੰ ਤੇਰਾਂ ਹਜ਼ਾਰ ਦਾ ਆਫਰ ਹੀ ਦਿੱਤਾ, ਠੀਕ ਹੈ, ਤੇ ਬਾਕੀ ਹੋਰ ਸਿਸਟਮ ਦੱਸਤੇ ਤੁਹਾਨੂੰ ਵੀ ਤਿੰਨ ਤੋਂ ਨੀਚੇ ਵੀ ਤੁਸੀਂ ਲਿਆ ਸਕਦੇ ਹੋ, ਇਹ ਤੁਹਾਡਾ ਬਜਟ ਹੈ।
ਹਾਂ
ਮੈਂ ਲੌਕ ਖੋਲ ਦਿੰਦਾ ਬਾਈ ਇਹਦਾ।
ਠੀਕ ਹੈ ਜੀ। ਹਾਂ, ਲੌਕ ਖੋਲ ਦਿਓ। ਲਓ ਵੀ, ਇਹ ਹੈਗਾ ਆਪਣਾ ਪੂਰਾ ਯਾਨੀ ਕਿ ਜਿਵੇਂ ਡੀਲਕਸ ਰੂਮ ਹੁੰਦਾ ਨਾ, ਉਸ ਤਰ੍ਹਾਂ ਦਾ ਇਹ ਹੈਗਾ ਵਾ।
ਹਾਂਜੀ ਹਾਂ, ਉਸ ਤਰ੍ਹਾਂ ਦਾ ਬਾਈ ਇਹ। ਹਾਂਜੀ ਹਾਂਜੀ
ਠੀਕ ਹੈ, ਤੇ ਇਹਦੇ ਵਿੱਚ ਹੁਣ ਥੋੜਾ ਜਿਹਾ ਦੱਸ ਦਿਓ ਬਾਈ, ਆਪ ਹੀ ਮਾੜਾ ਜਿਹਾ ਵਿੱਚ ਹੋ ਜਾਓ ਜਾਂ ਤਾਂ।
ਦੇਖੋ ਬਈ, ਹਾਂ ਮੈਂ ਤੁਹਾਨੂੰ ਦੱਸਦਾ ਵੀਰੇ, ਇਹ ਨੀ ਕੱਲੀ ਕੱਲੀ ਚੀਜ਼ ਸਮਝਾਉਣਾ ਤੁਹਾਨੂੰ ਹਨਾ।
ਹਾਂਜੀ
ਤੇ ਦੇਖੋ ਬਾਈ, ਸਭ ਤੋਂ ਪਹਿਲਾਂ ਜਿਹੜੀ ਸੀਟ ਦੇ ਉੱਪਰ ਬੈਠੇ ਆਪਾਂ, ਇਹ ਸੀਟ ਸਸਪੈਂਸ਼ਨ ਵਾਲੀ ਸੀਟ ਹੈ ਇਹਦੀ, ਮਕੈਨੀਕਲ ਸਸਪੈਂਸ਼ਨ ਵਾਲੀ ਸੀਟ ਆ ਬਾਈ।
ਹਾਂ ਠੀਕ ਹੈ।
ਇੱਥੇ ਤੁਸੀਂ ਦੇਖ ਸਕਦੇ ਵਜਨ ਦੇ ਹਿਸਾਬ ਨਾਲ ਇਹਨੇ ਐਡਜਸਟ ਹੋਣਾ, ਦੇਖੋ ਵਜਨ ਦੇ ਹਿਸਾਬ ਨਾਲ ਜਿੰਨਾ ਕੁ ਵਜਨ ਹੈ ਤੁਹਾਡਾ ਉਸ ਹਿਸਾਬ ਨਾਲ ਇਹਨੂੰ ਐਡਜਸਟ ਕਰ ਲਓ।
ਹਾਂਜੀ ਠੀਕ ਹੈ।
ਉਸ ਤੋਂ ਬਾਅਦ ਬਾਈ ਤੁਸੀਂ ਅੱਗੇ ਗੱਲ ਕਰਦੇ, ਜਿਵੇਂ ਸੋਨੀ ਦਾ ਦੇਖੋ ਵਧੀਆ ਚ ਸਟੀਰੀਓ ਸਿਸਟਮ ਜਿਹੜਾ ਸੋਨੀ ਦਾ ਲੱਗਿਆ ਹੋਇਆ ਹਨਾ।
ਹਾਂਜੀ
ਤੇ ਜਿਹੜੇ ਏਸੀ ਵੈਂਟ ਨੇ ਬਾਈ, ਵੈਂਟ ਇਹਦੇ ਜਿਵੇਂ ਚਾਰ ਵੈਂਟ ਅੱਗੇ ਹੋ ਗਏ, ਦੋ ਪਿੱਛੇ ਹੋ ਗਏ ਬਾਈ, ਛੇ ਵੈਂਟ ਦੇਤੇ ਹਨਾ।
ਛੇ ਮਿੰਟ।
ਤੇ ਆ ਜਿਹੜਾ ਪੈਨਲ ਹੈ ਇਹਦਾ, ਜਦੋਂ ਏਸੀ ਕੰਟਰੋਲ ਹੋਣਾ, ਉਹ ਡਿਜੀਟਲ ਹੈ ਬਾਈ, ਠੀਕ ਹੈ।
ਠੀਕ ਹੈ ਜੀ।
ਇਹ ਚੀਜ਼ ਆ ਗਈ। ਤੇ ਬਾਕੀ ਹੈਡਲਾਈਨਰ ਵਧੀਆ ਸਾਰਾ ਅੱਗੇ ਤੁਸੀਂ ਆਹ ਚੀਜ਼ਾਂ ਤੋਂ ਕੰਟਰੋਲ ਹੋਣਾ, ਲਾਈਟਾਂ ਵਗੈਰਾ, ਵਾਈਪਰ ਚੱਲਣੇ ਨੇ, ਜਿਵੇਂ ਰੀਅਰ ਵਾਈਪਰ ਹੋ ਗਿਆ ਹਨਾ।
ਹਾਂਜੀ।
ਤੇ ਮੋਬਾਈਲ ਚਾਰਜਿੰਗ ਵਾਲਾ ਸਿਸਟਮ ਇੱਥੇ ਇਧਰਲੀ ਸਾਈਡ ਦੇਖ ਸਕਦੇ ਹੋ, ਮੋਬਾਈਲ ਚਾਰਜਿੰਗ ਵਗੈਰਾ।
ਹੂੰ।
ਤੇ ਇਧਰੋਂ ਤੁਸੀਂ ਜਿਵੇਂ ਇੱਥੇ ਕੋਈ ਆਪਾਂ ਐਕਸਟਰਾ ਸੁੱਚਾਂ ਲਵਾਉਣੀਆਂ ਨੇ, ਉਹ ਲਵਾ ਸਕਦੇ ਹੋ, ਜਿਵੇਂ ਵਾਟਰ ਹੋਲਡਰ ਆ ਗਿਆ, ਮੋਬਾਈਲ ਰੱਖਣਾ, ਪੂਰੀ ਫੈਸਿਲਿਟੀ ਹੈਗੀ ਆ ਬਾਈ।
ਬਿਲਕੁਲ ਬਿਲਕੁਲ ਬਿਲਕੁਲ।
ਵੀ ਕਹਿ ਸਕਦੇ ਆ ਵੀ ਆਪਾਂ ਵੀ ਜਿਵੇਂ ਆਪਾਂ ਕਹਿੰਦੇ ਤਿੰਨ ਲੱਖ ਅਠੱਤੀ ਹਜ਼ਾਰ ਵਾਲਾ, ਤਾਂ ਜਿਹੜੇ ਜ਼ਿਮੀਂਦਾਰਾਂ ਨੇ ਯੂਜ਼ ਕੀਤਾ, ਜਿਹੜੇ ਕਿਸਾਨ ਵੀਰਾਂ ਨੇ, ਉਹ ਕਹਿ ਰਹੇ ਨੇ ਵੀ ਹਾਂ ਵਾਕਈ ਹੈਗਾ।
ਹਾਂ।
ਕਿ ਮੈਂ ਖੁਦ ਆਪ ਦਾ ਪਰਸਨਲ ਐਕਸਪੀਰੀਅੰਸ ਦੱਸਦਾ ਵੀ ਸਾਡੇ YouTube ਦੇ ਚੈਨਲ ਦੇ ਉੱਪਰ ਗੋਲਡ ਸਟਾਰ ਸਮਾਣਾ ਦੇ ਅਫੀਸ਼ੀਅਲ ਚੈਨਲ ਦੇ ਉੱਪਰ ਵੀਡੀਓਜ਼ ਪਾਈਆਂ ਹੋਈਆਂ ਨੇ।
ਹੂੰ।
ਅਸੀਂ ਫੀਲਡ ਦੇ ਵਿੱਚ ਪਹੁੰਚੇ ਹਾਂ ਕਸਟਮਰਸ ਕੋਲ ਪੂਰੀ ਜਾਣਕਾਰੀ ਲੈਣ ਵਾਸਤੇ ਵੀ ਸਾਡਾ ਕੈਬਨ ਸਹੀ ਚੱਲ ਰਿਹਾ।
ਠੀਕ ਆ,
ਉੱਥੇ ਤੁਹਾਨੂੰ ਤੂੜੀ ਵਾਲੇ ਰੀਪਰ ਤੇ ਵੀਡੀਓਜ਼ ਹੈਗੀਆਂ ਨੇ, ਜਿਹੜੇ ਕੰਪਿਊਟਰ ਕਰਾ ਵਾਲੀਆਂ ਵੀਡੀਓ ਸਾਰੀਆਂ ਪਈਆਂ ਨੇ ਕਸਟਮਰ ਦੇ ਪ੍ਰੋਪਰ ਰਿਵਿਊ ਨਾਲ ਬਾਈ।
ਮਿਲ ਜਾਣਗੇ। ਹਾਂ, ਇੱਕ ਚੀਜ਼ ਹੋਰ ਵੀ ਇੱਥੇ ਦੋਸਤੋ, ਜਿਹੜਾ John Deere 'ਚ, ਬਾਕੀ ਮੈਂ ਦੂਜੇ ਟਰੈਕਟਰਾਂ 'ਚ ਤਾਂ ਦੇਖਿਆ ਨਹੀਂ, John Deere 'ਚ ਦੇਖਿਆ ਵੀ ਇਹਦੀ ਫਿਟਿੰਗ ਜਿਹੜੀ ਆਈ ਹੈ ਨਾ ਕੰਪਰੈਸ਼ਰ ਦੀ, ਉਹ ਦਿਖਾ ਦਈਏ ਬਾਈ ਆਪਾਂ ਮਾੜੀ ਜੀ।
ਹਾਂਜੀ ਹਾਂਜੀ ਬਾਈ,
ਲੈ ਵੀ ਇੱਧਰ ਲੈ ਆਈ ਬਾਈ। ਜਿਹੜੀ ਇਹਦੀ ਇਹਦੀ ਫਿਟਿੰਗ ਆਈ ਹੈ, ਮੈਨੂੰ ਲੱਗਦਾ ਸਭ ਤੋਂ ਬੈਸਟ ਇਹਦੀ ਆਈ ਹੋਊਗੀ ਫਿਟਿੰਗ,
ਸਭ ਤੋਂ ਵਧੀਆ ਵੀਰੇ, ਸਭ ਤੋਂ ਬੈਸਟ ਚੀਜ਼ ਆ।
ਹਨਾ? ਕਿਉਂਕਿ ਇਹਨਾਂ ਨੇ ਇਹਨਾਂ ਨੇ ਹੋ ਸਕਦਾ ਸੋਚ ਕੇ ਹੀ ਆਪਦਾ tractor ਤਿਆਰ ਕੀਤਾ ਹੋਵੇ ਵੀ ਅਸੀਂ ਕੱਲ ਨੂੰ ac cabin ਕਰਨੇ ਆ,
ਹਾਂਜੀ ਹਾਂ ਹਾਂ, ਕਿਉਂਕਿ John Deere ਦੇ ਯਾਰ ਵੱਡੇ ਮਾਡਲਾਂ ਦੇ ਵਿੱਚ ਆਲਮੋਸਟ ਆਪਾਂ ਦੇਖੀਏ ਆ ਹੀ ਰਹੇ ਆ, ਆ ਹੀ ਗਏ ਹਨਾ, ਪਰ ਉਹ ਰੇਂਜ ਬਹੁਤ ਉੱਪਰ ਚੱਲ ਜਾਂਦੀ ਹੈ।
ਆ ਆ ਹੀ ਗਏ ਆ ਤੇ ਵੀ ਉਸ।
ਕਸਟਮਰ ਖੁਦ ਕਹਿੰਦੇ ਨੇ ਆ ਕੇ ਵੀ ਕਿਤੇ ਨਾ ਕਿਤੇ ਜਾ ਕੇ ਵੀ ਰੇਟ ਇਹ ਚੀਜ਼ ਨੂੰ ਇਹ ਆਪਣੇ ਵਾਲਾ ਹਾਫ ਰੇਟ 'ਚ ਮਿਲ ਰਿਹਾ ਬਾਈ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ।
ਉਹ ਕਿਤੇ ਨਾ ਕਿਤੇ ਜਾ ਕੇ ਰੇਟ ਵੀ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੇ ਨੇ ਲੋਕ ਵੀ ਆਪਾਂ ਉੱਥੇ ਹੀ ਲਵਾ ਲਈਏ ਗੋਲਡ ਸਟਾਰ ਸਮਾਣਾ ਤੋਂ।
ਹਾਂਜੀ ਹਾਂਜੀ
ਸੋ ਬਹੁਤ ਕਸਟਮਰ ਆਉਂਦੇ ਨੇ ਆਪਣੇ ਕੋਲ ਬਾਈ ਇਹਦੇ ਰਿਲੇਟਡ ਵੀ।
ਠੀਕ ਆ ਬਾਈ, ਤੇ ਠੀਕ ਆ ਬਾਈ, ਧੰਨਵਾਦ।
ਹਾਂਜੀ ਬਾਈ, ਸੋ ਇਹ ਆਫਰ ਬਾਈ ਆਪਣਾ ਵਿਸਾਖੀ ਤੱਕ ਆ ਵੀਰੋ, ਤੇਰਾਂ ਅਪ੍ਰੈਲ ਤੱਕ ਤੇਰਾਂ ਹਜ਼ਾਰ ਦਾ ਆਫਰ।
ਵਿਸਾਖੀ ਤੱਕ ਆ,
ਬਾਕੀ ਤੁਹਾਨੂੰ ਕੱਟ ਵੱਢ ਕਰਕੇ ਮੈਂ ਦੱਸਤੀ, ਹਜੇ ਮੈਂ ਸਾਡੇ ਐਮਡੀ ਸਰ ਨਾਲ ਗੱਲ ਨਹੀਂ ਕਰੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਹੋ ਸਕਦਾ ਮੇਰੇ ਛਿੱਤਰ ਪੈ ਜਾਣ, ਪਰ ਹੁਣ ਮੇਰੇ ਕਹੇ ਦਾ ਮੁੱਲ ਜ਼ਰੂਰ ਰੱਖਿਓ ਬਾਈ ਇੱਕ ਵਾਰੀ।
ਪਹਿਲੇ ਦੱਸਤਾ ਜਾਣੀ ਕਿ ਵੀ ਉਹ ਹੋਊਗਾ ਹੀ, ਹੁਣ ਹੋਊਗਾ, ਹੋ ਹੀ ਜਾਊਗਾ ਉਹ।
ਹਾਂ ਹਾਂ ਹੁਣ ਹੋ ਹੀ ਜਾਊਗਾ ਜੀ, ਠੀਕ ਹੈ। ਉਹ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਸਾਡਾ ਕੰਟੈਕਟ ਨੰਬਰ ਹੈ, ਤੁਸੀਂ ਦੇਖ ਸਕਦੇ ਹੋ ਜੀ। ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਸਾਡਾ ਕੰਟੈਕਟ ਨੰਬਰ ਹੈ, ਜਿਹਦੇ ਵਿੱਚ ਤੁਸੀਂ ਕਾਲ ਕਰਕੇ ਕੈਬਿਨ ਦੇ ਰਿਲੇਟਡ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਵੀਰੇ।
ਠੀਕ ਹੈ ਜੀ ਬਾਈ, ਬਹੁਤ ਧੰਨਵਾਦ।
ਸੋ ਵੀਰੇ ਮਿਲਦੇ ਆ ਤੁਹਾਨੂੰ, ਓਕੇ ਜੀ।
ਓਕੇ ਜੀ, ਧੰਨਵਾਦ ਦੋਸਤੋ।